ਸਾਡੇ ਨਾਲ ਜੁੜ ਚੁੱਕੇ ਨੇ ਜੀ ਗੁਰਮੁਖ ਸਿੰਘ ਬਾਰੀਆ ਜੀ। ਸਤਿ ਸ਼੍ਰੀ ਅਕਾਲ ਗੁਰਮੁਖ ਜੀ, ਤੁਸੀਂ ਔਨ ਏਅਰ ਹੋ।
ਤਨਵੀਰ, ਤੁਹਾਨੂੰ ਤੇ ਰੇਡੀਓ ਤਨਵੀਰ ਦੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ।
ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ। ਸੋ ਬਿਲਕੁਲ ਗੁਰਮੁਖ ਜੀ, ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਸਾਡੀ ਜਿਹੜੀ ਅਹਿਮ ਖਬਰਾਂ ਨੇ, ਫਿਰ ਉਸ ਤੋਂ ਬਾਅਦ ਨਾਲ ਦੀ ਨਾਲ ਆਪਣਾ ਮੇਨ ਵਿਸ਼ੇ ਤੇ ਵੀ ਜਾਵਾਂਗੇ। ਸੋ ਪਹਿਲੀ ਗੱਲਬਾਤ ਹੈਗੀ ਹੈ ਜੀ, ਰੀਅਲ ਏਸਟੇਟ ਦੇ ਗਾਹਕਾਂ ਨਾਲ 7 ਮਿਲੀਅਨ ਦੀ ਠੱਗੀ ਮਾਰਨ ਵਾਲੀ ਵਕੀਲ ਨੂੰ ਸਜ਼ਾ ਮਿਲੀ ਹੈ। ਹਾਂਜੀ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਤਨਵੀਰ, ਰੀਅਲ ਸਟੇਟ ਦੇ ਵਿੱਚ ਕਈ ਬੇਨਿਯਮੀਆਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ, ਕਈ ਤਰ੍ਹਾਂ ਦੇ ਘਪਲੇ ਬਾਜ਼ੀਆਂ ਜਿਹੜੀਆਂ ਸਾਹਮਣੇ ਆਉਂਦੀਆਂ ਨੇ ਜੀ। ਬਹੁਤ ਸਾਰੇ ਚੰਗਾ ਕੰਮ ਕਰਨ ਵਾਲੇ ਵੀ ਹੈਗੇ ਆ, ਲੇਕਿਨ ਜ਼ਿਆਦਾਤਰ ਖਬਰਾਂ ਜਦੋਂ ਨੈਗੇਟਿਵ ਆਉਂਦੀਆਂ ਤਾਂ ਉਹ ਵੀ ਆਪਣੇ ਸਰੋਤਿਆਂ ਨਾਲ ਸਾਂਝੀਆਂ ਕਰਨੀਆਂ ਬਣਦੀਆਂ, ਤਾਂ ਜੋ ਆਪਣੇ ਜਿਹੜੇ ਸਰੋਤੇ ਆ ਉਹ ਇਸ ਫੀਲਡ ਦੇ ਵਿੱਚ ਵੀ ਸਤਰਕ ਰਹਿਣ। ਇੱਕ ਖਬਰ ਆਈ ਆ ਕੱਲ੍ਹ ਦੀ ਕਿ ਰੀਅਲ ਸਟੇਟ ਦੇ ਵਿੱਚ ਲਾਇਰ ਸੀਗੇ ਜਿਹੜੀ ਕਿ ਕਲੋਜ਼ਿੰਗ ਕਰਾਉਂਦੇ ਆ, ਉਹਨਾਂ ਦਾ ਕਾਰਪੋਰੇਟ ਅਕਾਊਂਟ ਹੁੰਦਾ ਆਪਣੇ ਕੋਲ। ਉਸ ਕਾਰਪੋਰੇਟ ਅਕਾਊਂਟ ਦੇ ਵਿੱਚ 7 ਮਿਲੀਅਨ ਦੇ ਕਰੀਬ ਜਿਹੜਾ ਪੈਸਾ ਸੀਗਾ ਉਹਨੂੰ ਇਹਨਾਂ ਨੇ ਹੇਰਾਫੇਰੀ ਕੀਤੀ ਸੀ, ਉਹਦੇ ਵਿੱਚੋਂ ਭਾਵ ਉਹ ਡਿਸਗ੍ਰੇਸ ਕੀਤਾ ਸੀਗਾ। ਇਹਦੀ ਗੱਲ ਜਿਹੜੀ ਆ ਇਸ ਵਕੀਲ ਨੇ ਮੰਨ ਲਈ ਹੈਗੀ ਆ। SingaBui ਨਾਂ ਦੀ ਔਰਤ ਵਕੀਲ ਸੀਗੀ ਜਿਹਨੇ ਆਪਣੀ ਲਗਜ਼ਰੀ ਲਾਈਫ ਵਾਸਤੇ, ਆਪਣੀ ਤੇ ਆਪਣੀ ਫੈਮਿਲੀ ਵਾਸਤੇ ਜਿਹੜਾ ਆ ਇਹ ਜਿੰਨਾ ਵੀ ਗਬਨ 7 ਮਿਲੀਅਨ ਦਾ ਕੀਤਾ ਸੀਗਾ, ਜਿਹਦੇ ਕਰਕੇ ਹੁਣ ਕੋਰਟ ਆਫ ਕੰਟੈਂਪਟ ਦੇ ਤਹਿਤ ਅਦਾਲਤ ਨੇ ਇਹਨੂੰ ਸਜ਼ਾ ਵੀ ਸੁਣਾਈ ਆ ਜੀ। ਇੱਕ ਇੰਟਰਸਟਿੰਗ ਗੱਲ ਇਹ ਕਿ ਜਿਹੜੀਆਂ ਵੱਡੀਆਂ ਅਖਬਾਰਾਂ ਨੇ ਖਬਰ ਲਾਈ ਆ, ਇਹ ਨਾਲ ਨਾਲ ਕੁਛ ਇੱਦਾਂ ਦੀਆਂ ਲਗਜ਼ਰੀਜ਼ ਕੋਈ ਬੈਗ ਜਾਂ shoes ਵਗੈਰਾ ਵੀ ਉਹਨਾਂ ਦੀਆਂ ਫੋਟੋਆਂ ਵੀ ਨਾਲ ਲਾਈਆਂ ਨੇ ਕਿ ਕਿਉਂਕਿ ਜਿਹੜੀ ਐਡਮਿਟ ਗੱਲ ਕੀਤੀ ਉਹਦੇ ਵਿੱਚ ਇਹ ਵੀ ਗੱਲ ਆਈ ਕਿ ਲਗਜ਼ਰੀ ਲਾਈਫ ਵਾਸਤੇ, ਚੰਗੇ ਮਹਿੰਗੇ ਟ੍ਰਿਪਾਂ ਵਾਸਤੇ ਜਿਹੜਾ ਪੈਸਾ ਵਾ ਉਹਨੂੰ ਕਮਾਉਣ ਦੀ ਲਾਲਸਾ ਸੀਗੀ। ਸੋ ਕਹਿਣ ਤੋਂ ਭਾਵ ਹੈ ਕਿ ਇਹੋ ਜਿਹੇ ਪ੍ਰੋਫੈਸ਼ਨਾਂ ਦੇ ਵਿੱਚ ਹਰ ਕੋਈ ਚਾਹੁੰਦਾ ਆ ਕਿ ਜਿਹੜਾ ਕਾਮਯਾਬੀ ਮਿਲੇ, ਤਰੱਕੀ ਮਿਲੇ, ਚੰਗੀ ਲਾਈਫ ਜਿਉਣਾ ਚਾਹੁੰਦਾ ਆ, ਲੇਕਿਨ ਨਾਲ ਨਾਲ ਦੂਜਿਆਂ ਦਾ ਹੱਕ ਮਾਰ ਕੇ ਜਾਂ ਗਲਤ ਤਰੀਕੇ ਨਾਲ ਪੈਸਾ ਕਮਾਇਆ ਜਿਹੜਾ ਆਖਰ ਨਾ ਆਖਰਕਾਰ ਉਹ ਜ਼ਿੰਦਗੀ ਦੇ ਵਿੱਚ ਤੁਹਾਡੇ ਲਈ ਮੁਸੀਬਤ ਵੀ ਬਣ ਸਕਦਾ, ਜਿਹੜਾ ਕਿ ਉਦਾਹਰਨ ਹੈਗਾ। ਸੋ ਇਹ ਜਿਹੜੀ ਔਰਤ ਵਕੀਲ ਹੈਗੀ ਆ, ਇਹਨੂੰ ਹੁਣ ਸਜ਼ਾ ਹੋਈ ਆ ਜੀ। ਹਾਲੇ ਜਿਹੜੀ ਕੁਛ ਸਜ਼ਾ ਪੈਂਡਿੰਗ ਹੈਗੀ ਕਈ ਮਾਮਲਿਆਂ ਦੇ ਵਿੱਚ। ਇਹ ਇਹਦਾ ਪਤੀ, ਇਹਦੇ ਖਿਲਾਫ ਕੇਸ ਆ, ਲਾਇਸੈਂਸ ਜਿਹੜਾ ਹੈਗਾ ਉਹ ਸਸਪੈਂਡ ਕਰ ਦਿੱਤਾ ਗਿਆ ਜੀ। ਜੀ।
ਸੋ ਬਿਲਕੁਲ ਜੀ, ਆਪਾਂ ਨਾਲ ਹੀ ਗੱਲਬਾਤ ਕਰਦੇ ਹਾਂ ਗੌਤਮ ਅਡਾਨੀ ਗਰੁੱਪ ਦੇ ਅਮਰੀਕਾ ਅਤੇ ਕੈਨੇਡਾ ਨਾਲ ਵਿਵਾਦ ਕੀ ਜੁੜੇ ਹਨ। ਸੋ ਇਹ ਖਬਰ ਕਾਫੀ ਤਰ੍ਹਾਂ ਤਰੀਕੇ ਨਾਲ ਬਾਹਰ ਆ ਰਹੀ ਹੈ, ਬਟ ਇਹਦੇ ਨਾਲ ਨਾਲ ਆਪਾਂ ਇਹ ਵੀ ਚਾਹੂੰਗੇ ਵੀ ਇਸ ਦਾ ਪੂਰਾ ਜੋ ਵੀ ਜਾਣਕਾਰੀ ਹੈ ਤੁਸੀਂ ਸਾਨੂੰ ਸਾਡੇ ਜਿਹੜੇ ਸਰੋਤਿਆਂ ਨੂੰ ਦੱਸਿਆ ਜਾਵੇ ਵੀ ਕੀ ਹੁਣ ਕੀ ਚੱਲ ਰਿਹਾ ਉੱਥੇ, ਕਿਸ ਤਰ੍ਹਾਂ ਦੀ ਖਬਰ ਬਾਹਰ ਆ ਰਹੀ ਹੈ। ਹਾਂਜੀ।
ਇੱਕ ਖਬਰ ਜਿਹੜੀ ਆ ਕਈ ਦਿਨਾਂ ਤੋਂ ਚਰਚਾ 'ਚ ਹੈਗੀ ਆ, 2-4 ਦਿਨਾਂ ਤੋਂ ਖਬਰ ਚਰਚਾ 'ਚ ਆ, ਸਾਰੇ ਸਰੋਤਿਆਂ ਤੱਕ ਪਹੁੰਚ ਚੁੱਕੀ ਆ। ਮੈਂ ਕੁਝ ਕੈਨੇਡਾ ਦੇ ਨਾਲ ਇਹਦਾ ਸੰਬੰਧ ਜਿਹੜਾ ਜੁੜਦਾ ਹੈਗਾ ਉਹਦੇ ਸੰਬੰਧ ਵਿੱਚ ਆਪਾਂ ਗੱਲਬਾਤ ਕਰਾਂਗੇ ਕਿ ਆਖਰਕਾਰ ਕੈਨੇਡਾ ਨਾਲ ਤਾਰਾਂ ਕਿਵੇਂ ਜੁੜੀਆਂ ਹੋਈਆਂ, ਨਾਰਥ ਅਮਰੀਕਾ ਦੇ ਵਿੱਚ ਇਹ ਖਬਰ ਕਿਉਂ ਚਰਚਾ 'ਚ ਹੈਗੀ ਆ, ਖਾਸ ਤੌਰ ਤੇ ਅਮਰੀਕਾ ਤੇ ਕੈਨੇਡਾ ਦੇ ਵਿੱਚ। ਗੌਤਮ ਅਡਾਨੀ ਜਿਹੜੇ ਕਿ ਵੱਡੇ ਇੱਕ ਜਿਹੜਾ ਗਰੁੱਪ ਹੈਗਾ ਬਿਜ਼ਨਸ ਦਾ, ਬਿਜ਼ਨਸ ਜਿਹੜਾ ਅਡਾਨੀ ਗਰੁੱਪ ਆ, ਉਹਦੇ ਚੇਅਰਮੈਨ ਨੇ ਜੀ, ਠੀਕ ਹੈ ਜੀ। ਉਹਨਾਂ ਦਾ ਅੱਗੇ ਰੱਖ ਰਖਾਵ ਆ ਊਰਜਾ ਕੰਪਨੀ ਸੀ ਇਹਨਾਂ ਦੀ, ਅਕਸ਼ੇ ਊਰਜਾ ਕੰਪਨੀ। ਅਮਰੀਕਾ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਜਿਹੜਾ ਨਿਵੇਸ਼ ਹੈ ਇਸ ਕੰਪਨੀਆਂ ਦਾ। ਸੋ ਉਹਨਾਂ ਨੇ ਆਪਣੀ ਅਕਸ਼ੇ ਊਰਜਾ ਨਾਂ ਦੀ ਕੰਟਰੈਕਟ ਕੰਪਨੀ ਨੂੰ ਜਿਹੜਾ ਇੱਕ ਕੰਟਰੈਕਟ ਦਿਵਾਉਣ ਵਾਸਤੇ, ਭਾਵ ਇੱਕ ਨਵਾਂ ਕੰਟਰੈਕਟ ਦਿਵਾਉਣ ਵਾਸਤੇ ਭਾਰਤੀ ਅਧਿਕਾਰੀਆਂ ਨੂੰ 250 ਮਿਲੀਅਨ ਦੀ ਰਿਸ਼ਵਤ ਦੇਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ, ਜਿਹੜਾ USA justice department ਆ ਉਹਦੇ ਵੱਲੋਂ ਇਹਦੇ ਤਹਿਤ ਜਿਹੜਾ ਚਾਰਜ ਕੀਤੇ ਗਏ ਜੀ ਸਮੇਤ ਗੌਤਮ ਅਡਾਨੀ, ਜਿਹਦੇ ਵਿੱਚ ਇਹ ਜਿਹੜਾ ਦੱਸਿਆ ਜਾਂਦਾ ਜਿਹੜਾ ਕੰਟਰੈਕਟ ਸੀਗਾ ਇਹਦੇ ਨਾਲ ਆਉਣ ਵਾਲੇ 20 ਸਾਲਾਂ ਦੀ ਤਨਵੀਰ 2 ਅਰਬ ਡਾਲਰ ਦਾ ਮੁਨਾਫਾ ਹੋਣਾ ਸੀਗਾ ਕੰਪਨੀ ਨੂੰ। ਤੇ ਇਹਦੇ ਵਿੱਚ ਵੱਡੀ ਪੱਧਰ ਤੇ ਜਿਹੜਾ ਪੈਸਾ ਇਨਵੈਸਟ ਕੀਤਾ ਗਿਆ ਸੀਗਾ, ਆਪਾਂ ਕਹਿ ਸਕਦੇ ਹਾਂ ਕਿ ਇੱਕ ਵੱਡੀ ਅਮਾਉਂਟ ਦਾ ਪੈਸਾ ਅਮਰੀਕਾ ਦੇ ਵਿੱਚੋਂ ਇਨਵੈਸਟ ਕਰਵਾਇਆ ਗਿਆ ਸੀ ਕੰਪਨੀਆਂ ਦਾ। ਮੁੱਖ ਰੂਪ ਦੇ ਵਿੱਚ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਇੰਨੀ ਵੱਡੀ ਅਮਾਉਂਟ ਦੇ ਵਿੱਚ 3 ਅਰਬ ਡਾਲਰ ਕਰੀਬ ਜਿਹੜੇ ਆ ਨਿਵੇਸ਼ਕਾਂ ਕੋਲੋਂ ਇਕੱਠੇ ਕੀਤੇ ਗਏ ਸੀਗੀ ਕੰਪਨੀ ਦੇ ਅਕਾਊਂਟ ਦੇ ਵਿੱਚ, ਜਿਹਦੇ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਕਿਵੇਂ ਕੰਟਰੈਕਟ ਜਿਹੜਾ ਕੰਪਨੀ ਲੈ ਰਹੀ ਆ। ਆਪਾਂ ਵੀ ਦੱਸ ਦਿੰਦੇ ਕਿ ਜਿਹੜਾ ਸ਼ੇਅਰ ਬਾਜ਼ਾਰ ਹੈਗਾ ਆ, ਜਿਹੜਾ ਸ਼ੇਅਰ ਮਾਰਕੀਟ ਹੈਗੀ ਆ ਜਾਂ ਹੋਰ ਵੀ ਜਿਹੜਾ ਜਿੰਨਾ ਅੰਤਰਰਾਸ਼ਟਰੀ ਬਾਜ਼ਾਰ ਹੈ, ਇਹਦੇ ਵਿੱਚ ਇੱਕ ਕਾਨੂੰਨ ਹੈਗਾ ਕਿ ਕੋਈ ਵੀ ਕੰਪਨੀ ਜਿਹੜੀ ਆ ਰਿਸ਼ਵਤ ਦੇ ਕੇ ਆਪਣੇ ਆਪ ਨੂੰ ਕੋਈ ਵੀ ਕੰਟਰੈਕਟ ਨਹੀਂ ਲੈ ਸਕਦੀ। ਇਹ ਵੀ ਦੱਸ ਦਿੰਦੇ ਕਿ ਹਾਲੇ ਦੋਸ਼ ਹੈਗੇ ਆ, ਸਾਬਤ ਹੋਣੇ ਬਾਕੀ ਆ।
ਹਾਂਜੀ।
ਲੇਕਿਨ ਮੁੱਖ ਰੂਪ 'ਚ ਆਪਾਂ ਕਹਿ ਸਕਦੇ ਦੋਸ਼ਾਂ ਦੀ ਰੋਸ਼ਨੀ 'ਚ ਆਪਾਂ ਗੱਲ ਕਰ ਰਹੇ, ਜਿਹੜਾ ਮੀਡੀਆ ਚਰਚਾ 'ਚ ਆ, ਜਿਹੜਾ ਕਿ US ਜਿਹੜਾ ਈਸਟਰਨ ਡਿਸਟ੍ਰਿਕਟ ਅਟਾਰਨੀ ਹੈਗੇ ਆ ਜਿਹੜੇ, ਉਹਨਾਂ ਦਾ ਦੋਸ਼ ਹੈਗਾ ਕਿ ਅੰਤਰਰਾਸ਼ਟਰੀ ਜਿਹੜਾ ਬਾਜ਼ਾਰ ਹੈਗਾ ਉਹਦੇ ਵਿੱਚੋਂ ਰਿਸ਼ਵਤਖੋਰੀ ਖਤਮ ਕਰਨ ਵਾਸਤੇ ਜਿਹੜੇ ਇਦਾਂ ਦੇ ਬੇਨਿਯਮੀਆਂ ਸਾਹਮਣੇ ਆਈਆਂ ਨੇ ਇਸ ਗਰੁੱਪ ਦੀਆਂ ਕਿ ਵੱਡੀ ਪੱਧਰ ਤੇ 250 ਮਿਲੀਅਨ ਦੇ ਕਰੀਬ ਜਿਹੜੀ ਆ ਉਹ ਰਿਸ਼ਵਤ ਦਿੱਤੀ ਗਈ ਸੀ ਕੰਟਰੈਕਟ ਲੈਣ ਵਾਸਤੇ 2 ਅਰਬ ਡਾਲਰ ਦਾ, ਜਿਹਦੇ ਵਿੱਚ ਫਾਇਦਾ ਹੋਣਾ ਸੀਗਾ। ਇਹਦੇ ਵਿੱਚ ਇਤਰਾਜ਼ ਇਸ ਗੱਲ ਦਾ US justice department ਨੂੰ ਕਿ ਜਿਹੜਾ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ ਇੱਕ ਮੋਰੈਲਿਟੀ ਆ ਤੇ ਇੱਕ ਐਥਿਕ ਹੁੰਦਾ ਜੀ, ਤੁਸੀਂ ਜਿਹੜਾ ਇਨਵੈਸਟ ਕਰਾਉਣਾ ਪੈਸਾ ਇੰਨੀ ਵੱਡੀ ਪੱਧਰ ਦੇ ਉੱਪਰ ਤੇ ਤੁਹਾਨੂੰ ਇੱਕ ਡਿਸਕਲੇਮਰ ਦੇਣਾ ਪੈਂਦਾ ਕਿ ਇੰਨੀ ਵੱਡੀ ਕੰਪਨੀ ਕਿਸੇ ਵੀ ਇਸ ਮਾਮਲੇ 'ਚ ਇਨਵੋਲਵ ਨਹੀਂ ਹੋਊਗੀ ਰਿਸ਼ਵਤ ਲੈਣ ਜਾਂ ਦੇਣ ਮਾਮਲੇ ਦੇ ਵਿੱਚ। ਸੋ ਇਹਦੇ ਵਿੱਚ ਜਦੋਂ ਹੁਣ ਗੱਲ ਸਾਹਮਣੇ ਆ ਗਈ ਆ ਤਾਂ ਹੋਰ ਵੀ ਜਿਹੜੇ ਨਾਂ ਗੌਤਮ ਅਡਾਨੀ ਸਮੇਤ ਜਿਹੜੇ ਵੱਡੇ ਨਾਂ ਚਰਚਾ 'ਚ ਆਏ ਆ, ਉਹਦੇ ਵਿੱਚ ਸਾਗਰ ਆਰ ਅਡਾਨੀ, ਵਿਨੀਤ ਐਸ ਜੈਨ, ਰੰਜਨ ਗੁਪਤਾ, ਰੁਪੇਸ਼ ਅਗਰਵਾਲ ਤੇ ਦੀਪਕ ਮਲਹੋਤਰਾ, ਸੌਰਵ ਅਗਰਵਾਲ ਤੇ ਸ੍ਰੀ ਕੈਵਲ। ਹੁਣ ਮੈਂ ਇਹਦੇ 'ਚ ਇਹ ਦੱਸਣਾ ਚਾਹੁੰਦਾ ਸੀ ਕਿ ਕੈਨੇਡਾ ਦੇ ਨਾਲ ਇਹਦਾ ਸੰਬੰਧ, ਜਿਹਦੇ ਕਰਕੇ ਆਪਾਂ ਖਬਰ ਕਵਰ ਕਰ ਰਹੇ ਹਾਂ ਕਿ ਕਿਉਂ ਕਿਉਂ ਜੁੜਦਾ ਹੈਗਾ। ਜਿਹੜੀ ਕਿਊਬੈਕ ਪੈਨਸ਼ਨ ਪਲਾਨ ਹੈਗੀ ਹੈ ਜੀ ਇੱਕ CPCDPQ, ਠੀਕ ਹੈ ਜੀ। ਸੋ ਇਹਦੇ ਜਿਹੜੇ ਸਾਬਕਾ ਅਧਿਕਾਰੀ ਆ ਉਹਨਾਂ ਦੇ ਵਿੱਚ ਇਨਵੋਲਵਮੈਂਟ ਦੱਸੀ ਜਾਂਦੀ ਆ ਇਸ, ਕਿਉਂਕਿ ਉਹ ਇਨਵੈਸਟਮੈਂਟ ਦੀ ਆ CDPQ ਹੈਗੀ ਆ, ਇਹ ਆਪਣੇ ਆਪ ਦੇ ਵਿੱਚ ਫਾਰਮਰ ਮੈਨੇਜਿੰਗ ਡਾਇਰੈਕਟਰ ਜਿਹੜੇ ਇਹਨਾਂ ਦੇ infrastructure Asia Canada pension plan ਦੇ ਵਿੱਚ, ਉਹਦੇ ਵਿੱਚ ਤਿੰਨ ਨਾਂ ਜਿਹੜੇ ਸਾਹਮਣੇ ਆਇਆ, ਸੌਰਵ ਅਗਰਵਾਲ ਤੇ ਇਹਦੇ ਨਾਲ ਦੀਪਕ ਮਲਹੋਤਰਾ ਤੇ ਇੱਕ ਨਾਮ ਹੋਰ ਹੈਗਾ ਕੈਨਬੀਸ, ਇਦਾਂ ਕਰਕੇ ਨਾਂ ਸੀਗਾ। ਇਹ ਤਿੰਨ ਜਿਹੜੇ ਵੱਡੇ ਨਾਂ ਸਾਹਮਣੇ ਆਏ ਆ ਜਿਨ੍ਹਾਂ ਨੇ ਜਿਹੜਾ ਕਿਊਬੈਕ ਪੈਨਸ਼ਨ ਪਲਾਨ ਦਾ ਪੈਸਾ ਇਹਦੇ ਵਿੱਚ ਇਨਵੈਸਟ ਕਰਾਉਣਾ ਸੀਗਾ। ਤਾਂ ਜਦੋਂ 2023 ਦੇ ਵਿੱਚ ਇੱਕ ਵੱਡਾ ਮਾਮਲਾ ਜਿਹੜਾ ਸੀਗਾ ਹਿਡਨ ਜਿਹੜਾ ਹਿੰਡਨਬਰਗ ਜਿਹੜਾ ਵੱਡਾ ਗਰੁੱਪ ਆ, ਉਹਨਾਂ ਵੱਲੋਂ ਇੱਕ ਵੱਡੇ ਖੁਲਾਸੇ ਕੀਤੇ ਸੀਗੇ। ਉਦੋਂ ਵੀ ਅਡਾਨੀ ਗਰੁੱਪ ਦੇ ਖਿਲਾਫ ਧੋਖਾਧੜੀ ਦੇ ਨਾਲ ਸ਼ੇਅਰ ਲੈਣ ਦੇ ਦੋਸ਼ ਜਿਹੜੇ ਲਗਾਏ ਸੀਗੇ। ਉਸ ਮਾਮਲੇ ਵਿੱਚ ਇਹ ਜਿਹੜੇ ਤਿੰਨ ਨਾਂ ਹੈਗੇ ਆ, ਕਿਊਬਿਕ ਪੈਨਸ਼ਨ ਪਲਾਨ ਦੇ ਨਾਲ ਸਾਬਕਾ ਅਧਿਕਾਰੀਆਂ ਦੇ ਉੱਪਰ ਦੋਸ਼ ਲੱਗੇ ਸੀ। ਇਹਨਾਂ ਨੇ ਉਸ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਸੀ, ਉਹਦੇ ਵਿੱਚੋਂ ਗਰੁੱਪ ਦਾ ਬਚਾਅ ਕਰਨ ਵਾਸਤੇ ਕੋਈ ਈਮੇਲ ਜਿਹੜੀਆਂ ਸੀਗੀਆਂ ਉਹ ਡਿਲੀਟ ਕੀਤੀਆਂ ਸੀਗੀਆਂ। ਸੋ ਇਹ ਜਿਹੜੀ ਤਾਰਾਂ ਜਿਹੜੀਆਂ ਕਿਊਬੈਕ ਪੈਨਸ਼ਨ ਪਲਾਨ ਦਾ ਜਿਹੜਾ ਪੈਸਾ ਇਨਵੈਸਟ ਕੀਤਾ ਗਿਆ ਤਾਂ ਉਹਦੇ ਵਿੱਚ ਜੁੜਦੀਆਂ ਹੈਗੀਆਂ ਨੇ। ਹਾਲਾਂਕਿ ਕੰਪਨੀ ਦਾ ਇਹ ਕਹਿਣਾ ਹੈਗਾ, ਜਿਹੜੇ ਕਿਊਬਿਕ CDPQ ਹੈ, ਕਿ ਇਹ ਜਿਹੜੇ ਸਾਬਕਾ ਅਧਿਕਾਰੀ ਆ ਉਹ ਆਲਰੇਡੀ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਹੋ ਚੁੱਕੀ ਆ, ਜਿਹੜੀ ਇੰਡਿਕਟਮੈਂਟ ਚੱਲ ਰਹੀ ਆ, ਜਿਹੜੇ ਦੋਸ਼ ਆ ਉਹ ਲੱਗੇ ਹੋਏ ਆ। ਹੁਣ ਇਸ ਵੱਡੇ ਮਾਮਲੇ ਨੂੰ ਨਾਰਥ ਅਮਰੀਕਾ ਦੇ ਜਿਹੜਾ ਅਡਾਨੀ ਗਰੁੱਪ ਹੈ, ਉਹਨਾਂ ਦੇ ਖਿਲਾਫ ਇਸ ਮਾਮਲੇ ਨੂੰ ਕੂਟਨੀਤਿਕ ਤੌਰ ਤੇ ਵੀ ਦੇਖਿਆ ਜਾ ਰਿਹਾ ਕਿ ਭਾਰਤ ਨਾਲ ਜਦੋਂ ਸਬੰਧ ਅਣਸੁਖਾਵੇਂ ਚੱਲ ਰਹੇ ਤਾਂ ਉਹਨਾਂ ਹਾਲਤਾਂ ਜਿਹੜਾ ਅਡਾਨੀ ਗਰੁੱਪ ਹੈ ਉਹ ਇੱਕ ਭਾਰਤ ਦਾ ਵੱਡਾ ਸਪਾਂਸਰ ਹੈ, ਵੱਡਾ ਦਿੱਗਜ ਜਿਹੜਾ ਵਾ ਬਿਜ਼ਨਸ ਕੰਪਨੀ ਆ, ਤੇ ਉਹਦੇ ਖਿਲਾਫ ਕਿਤੇ ਜਾਣਬੁੱਝ ਕੇ ਇਦਾਂ ਦਾ ਚਰਚਾ ਤਾਂ ਨਹੀਂ ਚੱਲ ਰਹੀ। ਇਹ ਹਾਲਾਂ ਜਿਹੜਾ ਜਾਂਚ ਦਾ ਵਿਸ਼ਾ ਹੈਗਾ ਜੀ।
ਸੋ ਨਾਲ ਦੀ ਨਾਲ ਜੀ ਦੱਸਦੇ ਹਾਂ ਜੀ, ਕੈਨੇਡਾ ਪੋਸਟ ਵਰਕਰਾਂ ਦੀ ਹੜਤਾਲ, 8 ਮਿਲੀਅਨ ਪੈਕੇਜ ਬੈਕਲੌਗ ਤੇ ਹੈਗੇ ਨੇ, ਤੇ ਇਹਦੇ ਬਾਰੇ ਤੁਸੀਂ ਕੀ ਕਹੋਗੇ ਜੀ? ਹੁਣ ਮੈਨੂੰ ਲੱਗਦਾ ਮੋਰ ਦੈਨ ਵੀਕ ਹੋ ਚੁੱਕਿਆ ਤੇ ਕੈਨੇਡਾ ਪੋਸਟ ਦੇ ਵਰਕਰਾਂ ਦੀ ਹੜਤਾਲ ਚੱਲ ਰਹੀ ਹੈ, ਸਭ ਨੂੰ ਪਤਾ ਹੈ। ਜੋ ਵੀ ਕੋਰੀਅਰ ਇੱਕ ਥਾਂ ਤੋਂ ਦੂਜੇ ਥਾਂ ਤੇ ਨਹੀਂ ਭੇਜੇ ਜਾ ਰਹੇ। ਸੋ ਇਹਦੇ ਨਾਲ ਬਹੁਤ ਬਿਜ਼ਨਸ ਅਦਾਰਿਆਂ ਨੂੰ ਫਰਕ ਪਿਆ, ਜਿਨ੍ਹਾਂ ਦੇ ਪਰਸਨਲ ਲੈਟਰਸ ਆਉਣੇ ਸੀਗੇ ਉਹਨਾਂ ਨੂੰ ਵੀ, ਆਮ ਜਨਤਾ ਨੂੰ ਬਹੁਤ ਫਰਕ ਪੈ ਰਿਹਾ ਜੀ। ਤੇ ਇਸ ਬਾਰੇ ਮੈਂ ਤੁਹਾਨੂੰ ਕਹੂੰਗੀ ਵੀ ਕਦੋਂ ਕੁ ਤੱਕ ਲੱਗਦਾ ਹੈਗਾ ਵੀ ਖਤਮ ਹੋ ਸਕਦਾ ਹੈ, ਕਦੋਂ ਤੱਕ ਇਹ ਬੈਕ ਟੂ ਨਾਰਮਲ ਹੋ ਸਕਦਾ, ਗੁਰਮੁਖ ਜੀ?
ਤਨਵੀਰ, ਆਪਣੇ ਸਰੋਤਿਆਂ ਨੂੰ ਦੱਸ ਦਿੰਦੇ ਵੀ ਜੋ ਹੜਤਾਲ ਲਗਾਤਾਰ ਜਾਰੀ ਹੈ ਤੇ ਨਾਲ ਨਾਲ ਜਿਹੜਾ ਆ ਕਿਸੇ ਤਰੀਕੇ ਨਾਲ ਸੋਲੂਸ਼ਨ ਕੱਢਣ ਦੇ ਯਤਨ ਵੀ ਜਾਰੀ ਆ। ਵੀਕਐਂਡ ਦੇ ਉੱਪਰ ਵੀ ਜਿਹੜੀ ਗੱਲਬਾਤ ਆ ਚੱਲੀ ਆ, ਜਿਹੜਾ ਕੈਨੇਡਾ ਪੋਸਟ ਵਰਕਰ ਆ ਤੇ ਕੈਨੇਡਾ ਪੋਸਟ ਦਰਮਿਆਨ ਜਿਹੜੇ ਮੀਡੀਏਟਰ ਕੈਨੇਡਾ ਗਵਰਨਮੈਂਟ ਵੱਲੋਂ ਪਾਏ ਗਏ ਸੀ, ਉਹਦੇ ਦਰਮਿਆਨ ਗੱਲਬਾਤ ਜਾਰੀ ਆ ਕਿ ਕਾਮੇ ਜਿਹੜੇ ਆ ਜੋ ਉਹਨਾਂ ਨੂੰ ਪ੍ਰਪੋਜ਼ਲ ਦਿੱਤਾ ਹੋਇਆ ਉਹਦੇ ਤੋਂ ਉੱਪਰ ਜਾ ਕੇ ਆਪਣੀਆਂ ਮੰਗਾਂ ਦੇ ਹਾਲੇ ਅੜੇ ਹੋਏ ਆ। ਇਹਦਾ ਜਿਹੜਾ ਪ੍ਰਭਾਵ ਆ ਲਗਾਤਾਰ ਜਿਹੜਾ ਇੰਨਾ ਪਿਆ ਕਿ 8 ਜਿਹੜਾ ਮਿਲੀਅਨ ਦੇ ਕਰੀਬ ਜਿਹੜੇ ਵੱਡੇ ਪੈਕੇਜ ਆ, ਜਿਹੜੇ ਸਾਰੇ ਡਿਲੀਵਰੀ ਪੈਕੇਜ ਆ, ਉਹ ਵੀ ਅੜੇ ਪਏ ਆ। 85,000 ਜਿਹੜਾ ਪਾਸਪੋਰਟ ਆ ਉਹ ਕੈਨੇਡਾ ਸਰਵਿਸ ਦਾ ਜਿਹੜਾ ਆ ਉਹ ਵੀ ਹਾਲੇ ਬੈਕਲੌਗ 'ਚ ਪਿਆ, ਭਾਵ ਉਹਨਾਂ ਆਪਣੇ ਕੋਲ ਸਟਾਕ ਕੀਤਾ ਹੋਇਆ ਤੇ ਜਦੋਂ ਉਹ ਚੱਲੂਗੀ ਤੇ ਫਿਰ, ਕਿਉਂਕਿ ਸੈਂਸਿਟਿਵ ਡਾਕੂਮੈਂਟ ਹੈਗਾ ਜੀ ਇਹ, ਠੀਕ ਹੈ, ਉਹ ਇਹਨੂੰ ਡਿਲੀਵਰ ਨਹੀਂ ਕਰ ਪਾ ਰਹੇ ਕਿਸੇ ਤਰੀਕੇ ਨਾਲ। ਦੂਜੇ ਪਾਸੇ ਜਿਹੜਾ ਸੈਂਟਾ ਕਲਾਜ਼ ਜਾਂ ਕ੍ਰਿਸਮਸ ਆ ਰਹੀ ਆ, ਉਹਨਾਂ ਦੇ ਕੋਈ ਰਿਟਨ ਨੋਟ ਜਿਹੜੇ ਕਿ ਧਾਰਮਿਕ ਰਿਵਾਜ ਹੈਗਾ ਜੀ ਕ੍ਰਿਸਚੀਅਨਿਟੀ ਦਾ, ਉਹ ਨੋਟ ਜਾਂਦੇ ਆ ਜੀ, ਭਾਵਨਾਵਾਂ ਜਿਹੜੀਆਂ ਹੁੰਦੀਆਂ ਵਿਅਕਤ ਕਰਦੇ ਆ, ਉਹ ਵੀ ਜਿਹੜਾ ਮੇਲਿੰਗ ਥਰੂ ਜਾਂਦੇ ਆ, ਉਹ ਵੀ ਲੋਕਾਂ ਦੇ ਵੱਡੀ ਪੱਧਰ ਦੇ ਉੱਪਰ ਬਲੌਕ ਪਏ ਆ, ਭਾਵ ਉਹ ਆਪਣੀਆਂ ਭਾਵਨਾਵਾਂ ਪ੍ਰਗਟ ਨਹੀਂ ਕਰ ਪਾ ਰਹੇ। ਸੋ ਹਾਲੇ ਇਹ ਜਿਹੜੀ ਹੜਤਾਲ ਉਹਦਾ ਕਿੰਨਾ ਵੱਡਾ ਅਸਰ ਜਾਣਾ। ਦੂਜੇ ਪਾਸੇ ਬਿਜ਼ਨਸ ਤੌਰ ਤੇ ਆਪਾਂ ਇਹ ਗੱਲ ਕਹਿ ਦਿੰਦੇ ਆ, ਪਹਿਲਾਂ ਵੀ ਆਪਣੇ ਸਰੋਤਿਆਂ ਨਾਲ ਗੱਲ ਸਾਂਝੀ ਕੀਤੀ ਸੀ ਕਿ ਜਿਹੜੇ ਸਮਾਲ ਬਿਜ਼ਨਸ ਆ, ਇਨਕਲੂਡਿੰਗ ਜਿਹੜੇ ਹੁਣ ਵੱਡੇ ਬਿਜ਼ਨਸ ਆ, ਉਹਨਾਂ ਨੂੰ ਵੀ ਆਪਣੀਆਂ ਡਿਲੀਵਰੀਆਂ ਕਰਾਉਣ ਦੇ ਵਿੱਚ ਜਿਹੜੇ ਇੱਕ ਜੈਨੂਅਨ ਰੇਟ ਹੁੰਦਾ ਉਹ ਤੋਂ ਉੱਪਰ ਜਾ ਕੇ ਜਿਹੜੇ ਪ੍ਰਾਈਵੇਟ ਕੋਰੀਅਰ ਕੰਪਨੀਆਂ ਉਹਨਾਂ ਤੇ ਰਿਲਾਈ ਹੋਣਾ ਪੈ ਰਿਹਾ। ਇਹ ਵੀ ਇੱਕ ਵੱਡਾ ਘਾਟਾ ਜਿਹੜਾ ਹੁਣ ਤੱਕ
I think ਉਹਦੀ ਗੁਰਮੁਖ ਜੀ, ਮੈਂ ਇੱਕ ਪੈਕੇਜ ਰਿਟਰਨ ਕਰਨਾ ਸੀਗਾ ਤੇ ਪਹਿਲਾਂ ਜਦੋਂ ਕੈਨੇਡਾ ਪੋਸਟ ਵਰਕਿੰਗ ਸੀਗੀ, ਨਾਰਮਲ ਸੀਗਾ, ਉਦੋਂ ਉਹ ਫ੍ਰੀ ਪੈਕੇਜ ਰਿਟਰਨ ਹੁੰਦਾ ਸੀ ਤੇ ਹੁਣ ਉਹਦੇ ਐਕਸਟਰਾ $20, ਮੈਨੂੰ ਲੱਗਦਾ ਉਹਦੇ ਚਾਰਜਿਸ ਵੀ ਜ਼ਿਆਦਾ ਨੇ ਜਿਹੜੇ ਪ੍ਰਾਈਵੇਟ ਹੈਗੇ ਨੇ। ਤੇ ਇਸ ਚੀਜ਼ ਨਾਲ ਕਾਫੀ ਆਪਣੇ ਜਿੰਨੇ ਵੀ ਨਾਰਮਲ ਆਪਣੀ ਕਮਿਊਨਿਟੀ ਦੇ ਵਿੱਚ ਸਭ ਨੂੰ ਬਹੁਤ ਫਰਕ ਪੈ ਰਿਹਾ ਜੀ, ਚਾਹੇ ਰਿਟਰਨ ਕਰਨਾ ਹੈ ਚਾਹੇ ਤੁਸੀਂ ਸੈਂਡ ਕਰਨਾ ਹੈ ਨਾ, ਇਹਦੇ ਨਾਲ ਕਾਫੀ ਚੀਜ਼ਾਂ ਫਰਕ ਪੈ ਰਹੀਆਂ ਨੇ ਜੀ, ਪੈਸੇ ਕਾਸਟ ਜ਼ਿਆਦਾ ਪੈ ਰਹੀ ਹੈ ਉਸ ਚੀਜ਼ ਦੀ।
ਬਿਲਕੁਲ ਜੀ, ਜਿਹੜਾ ਕੋਈ ਵੀ ਸਰਵਜਨਕ ਅਦਾਰਾ ਹੁੰਦਾ, ਕਾਰਪੋਰੇਟ ਅਦਾਰਾ ਹੁੰਦਾ ਜਾਂ ਨਾ, ਉਹਦੇ ਜਿਹੜੇ ਚਾਰਜਸ ਆ ਹਮੇਸ਼ਾ ਜਿਹੜੇ ਪ੍ਰਾਈਵੇਟ ਕੋਰੀਅਰ ਕੰਪਨੀ ਉਹਨਾਂ ਤੋਂ ਘੱਟ ਹੁੰਦੇ ਆ ਜੀ।
ਬਿਲਕੁਲ, ਹਾਂਜੀ।
ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਉਮੀਦ ਇਹ ਕਰਦੇ ਹਾਂ ਕਿ ਇਹਦਾ ਸੋਲੂਸ਼ਨ ਜਿਹੜਾ ਜਲਦੀ ਕੱਢਣਾ ਚਾਹੀਦਾ, ਕਿਉਂਕਿ ਅਗਾਂਹ ਅੱਗੇ ਹੁਣ ਵਕੇਸ਼ਨਸ ਆਉਣ ਵਾਲੀਆਂ ਨੇ ਤੇ ਲੋਕੀ ਸ਼ਾਪਿੰਗ ਵੀ ਕਰਦੇ ਆਨ ਬਹੁਤ ਸਾਰੀ ਆਨਲਾਈਨ ਜੀ।
ਕਾਫੀ ਤਰ੍ਹਾਂ ਦੇ ਗਿਫਟ ਵੀ ਸੈਂਡ ਕੀਤੇ ਜਾਣੇ ਨੇ ਜਿਹੜੇ ਆਪਣੀ ਫੈਮਿਲੀਜ਼ ਜਿਨ੍ਹਾਂ ਦੀ ਦੂਰ ਰਹਿੰਦੀਆਂ ਨੇ, ਹਨਾ। ਸੋ ਇਸ ਬਾਰੇ ਜ਼ਰੂਰ ਜਲਦੀ ਤੋਂ ਜਲਦੀ ਹੋਣਾ ਚਾਹੀਦਾ ਤੇ ਅਸੀਂ ਉਮੀਦ ਕਰਦੇ ਹਾਂ ਜੀ ਆਉਣ ਵਾਲੇ ਵੀਕ ਦੇ ਵਿੱਚ ਇਸ ਚੀਜ਼ ਦਾ ਸਾਰਾ ਸੁਲਝਾਅ ਹੋ ਜਾਵੇ ਤੇ ਜੋ ਵੀ ਮੰਗਾਂ ਉਹਨਾਂ ਦੀਆਂ ਹੈਗੀਆਂ, ਜੋ ਮੀਡੀਏਟਰਸ ਨੇ ਸਾਰੇ ਇਸ ਚੀਜ਼ ਨੂੰ ਹੱਲ ਜਲਦੀ ਤੋਂ ਜਲਦੀ ਕਰ ਸਕਣ।
ਬਿਲਕੁਲ,
ਸਾਡੇ ਫਸਟ ਕਾਲਰ, ਹਾਂਜੀ ਸੁਰਿੰਦਰ ਜੀ, ਤੁਸੀਂ ਔਨ ਏਅਰ ਹੋ, ਸਤਿ ਸ਼੍ਰੀ ਅਕਾਲ।
ਹਾਂਜੀ ਗੁਰਮੁਖ ਜੀ, ਪ੍ਰੋਗਰਾਮ ਬਹੁਤ ਚੰਗਾ ਹੁੰਦਾ ਬੇਟਾ, ਸੁਣੀ ਦਾ ਬੜੇ ਗੌਰ ਦੇ ਨਾਲ।
ਹਾਂਜੀ।
ਦੇਖੋ, ਜਿਹੜਾ ਗੌਤਮ ਅਡਾਨੀ ਹੈ ਨਾ, ਇਹਦਾ ਇਤਿਹਾਸ ਇਹ ਦੱਸਦਾ ਵੀ ਕਿਸੇ ਟਾਈਮ 100 ਰੁਪਈਆ ਲੈ ਕੇ ਗੁਜਰਾਤ ਤੋਂ ਇਹ ਬੰਬੇ ਆਇਆ ਸੀ, ਵਾਧਾ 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 ਵੱਧ ਗਿਆ। ਇੱਕ ਦਿਨ ਇਹਦੀ ਕੋਠੀ ਵਗੈਰਾ ਦਿਖਾਈ ਸੀ ਦਿੱਲੀ ਦੇ ਵਿੱਚ। ਮੈਨੂੰ ਹੁਣ ਤੁਸੀਂ ਇਹ ਦੱਸੋ ਵੀ ਗੌਤਮ ਅਡਾਨੀ ਅੱਜ ਕੱਲ੍ਹ ਭਾਰਤ ਵਿੱਚ ਰਹਿੰਦਾ ਜਾਂ ਅਮਰੀਕਾ ਰਹਿੰਦਾ? ਦੇਖੋ, ਜਿਹੜਾ ਵਿਜੇ ਮਾਲੀਆ ਹੈਗਾ, ਉਹ 6-7 ਮਹੀਨੇ ਬਾਅਦ ਉਹਦਾ ਸਵਾਲ ਜਿਹਾ ਆ ਜਾਂਦਾ, ਫਿਰ ਦਿਮਾਗ 'ਤੇ ਲੋਡ ਪਾ ਕੇ ਵੇਖਦੇ ਆ ਵੀ ਸੋਚਦੇ ਵੀ ਇਹ ਵਿਜੇ ਮਾਲੀਆ ਕੌਣ ਹੈ।
ਹੂੰ।
ਵਿਜੇ ਮਾਲੀਆ ਫਿਰ ਸਮਝ ਆ ਜਾਂਦੇ ਉਹ ਆ ਜਿਹੜਾ ਭਾਰਤ ਦੇ ਅੱਧੇ ਬੈਂਕਾਂ ਨੂੰ ਖਾਲੀ ਕਰਕੇ ਲੰਡਨ ਦੇ ਵਿੱਚ ਬੈਠਾ ਹੈ। 6 ਮਹੀਨੇ ਕਿਤੇ ਆ ਜਾਂਦੀ ਉਦੋਂ ਜੀ ਜੇਲ੍ਹ ਬਣ ਰਹੀ ਹੈ, ਉਹ ਆਊਗਾ ਭਾਰਤ, ਉਹ ਵੀ ਬੜਾ ਚੰਗਾ ਕੰਮ ਕਰਕੇ ਆਇਆ, ਜਿਹਦੇ ਵਾਸਤੇ ਸਪੈਸ਼ਲ ਜੇਲ੍ਹ ਬਣ ਰਹੀ। ਹੁਣ ਗੌਤਮ ਅਡਾਨੀ ਬਾਰੇ ਦੱਸੋ ਵੀ ਕਿੱਥੇ ਬੈਠਾ ਉਹ?
ਬਿਲਕੁਲ ਜੀ, ਹਾਂਜੀ ਹਾਂਜੀ ਗੁਰਮੁਖ ਜੀ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮੈਂ ਇੱਕ ਗੱਲ ਦੱਸ ਦੇਣਾ, ਜਿੱਦਣ ਇਹਨਾਂ ਨੂੰ ਚਾਰਜ ਕੀਤਾ ਗਿਆ ਸੀ, ਵੈਸੇ ਉਹ ਕੀਨੀਆ ਸੀਗੇ ਉਸ ਟਾਈਮ ਦੇ ਉੱਪਰ, ਤੇ ਜਦ ਹੀ ਇਹ ਖਬਰ ਆਈ ਸੀ ਕਿ ਕਿਉਂਕਿ ਅਮਰੀਕਾ ਦੀ ਬਹੁਤ ਸਾਰੇ ਦੇਸ਼ਾਂ ਨਾਲ ਸੰਧੀ ਹੈਗੀ ਆ, ਤਾਂ ਉਹਦੇ ਤਹਿਤ ਉਹਨਾਂ ਕੋਲ ਪ੍ਰਾਈਵੇਟ ਜੈਟ ਕਈ ਹੈਗੇ ਆ, ਉਹਨਾਂ ਕੋਲ ਆਪਣੇ ਜੈਟ ਜਿਹੜੇ ਹੈਗੇ ਆ।
ਹੂੰ। ਹਾਂਜੀ। ਹੂੰ। ਹਾਂਜੀ।
ਸੋ ਉਹ ਜੈਟ ਵੀ ਜਿਹੜਾ ਸੀਗਾ ਸੀਲ ਕਰ ਲਿਆ ਗਿਆ ਸੀਗਾ। ਉਹਨਾਂ ਹਾਲਤਾਂ ਦੇ ਵਿੱਚ ਉਹ ਕੀਨੀਆ ਦੇ ਇੱਕ ਹਸਪੀਟਲ 'ਚ ਐਡਮਿਟ ਹੋਏ ਸੀ ਜਾਂ ਪਹਿਲਾਂ ਨੈਚੁਰਲ ਤੌਰ ਤੇ ਸੀਗੇ, ਇਹ ਆਪਾਂ ਕਹਿ ਨਹੀਂ ਸਕਦੇ। ਪਰ ਜਿਹੜਾ ਇਹਨਾਂ ਦਾ ਮੇਨ ਸਵਾਲ ਸੀਗਾ ਕਿ ਉਹ ਕਿੱਥੇ ਰਹਿੰਦੇ ਆ, ਇੱਕ ਜਿੰਨਾ ਵੱਡਾ ਉਹਨਾਂ ਦਾ ਬਿਜ਼ਨਸ ਦਾ ਫਲਾਅ ਹੈਗਾ ਜੀ ਇੱਥੇ ਅਰਬਾਂ ਡਾਲਰ ਦਾ ਅਮਰੀਕਾ ਦੇ ਵਿੱਚ ਖਾਸ ਤੌਰ ਤੇ ਕਹੀਏ, ਉਹਨਾਂ ਦਾ ਜਿਹੜਾ ਐਸਟੈਬਲਿਸ਼ਮੈਂਟ ਹੈ ਕਿਸੇ ਇੱਕ ਦੇਸ਼ 'ਚ ਨਾ ਹੋ ਕੇ ਉਹ ਹੁਣ ਮਲਟੀਪਲ ਜਿਹੜੇ ਆ ਬਿਜ਼ਨਸਮੈਨ ਦੇਸ਼ਾਂ ਦੇ ਬਣ ਚੁੱਕੇ ਆ, ਭਾਵ ਇੰਟਰਸਟ ਜਿਹੜਾ ਉਹਨਾਂ ਦਾ ਜੁੜਿਆ ਹੋਇਆ।
ਹਾਂਜੀ।
ਹਾਲਾਂਕਿ ਜਿਹੜਾ ਡਾਊਨਫਾਲ ਜਦੋਂ ਤੋਂ ਅਮਰੀਕਾ ਨਾਲ ਖਟਾਸ਼ ਆਈ ਆ ਭਾਰਤ ਦੀ, ਉਦੋਂ ਤੋਂ ਬਾਅਦ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਕਿ ਪਹਿਲਾਂ ਵੀ ਸਾਹਮਣੇ ਸ਼ਾਇਦ ਆ ਸਕਦੀਆਂ ਸੀ, ਲੇਕਿਨ ਖਟਾਸ਼ ਆਉਣ ਤੋਂ ਬਾਅਦ ਅਮਰੀਕਾ ਦਾ ਜਿਹੜਾ ਜਸਟਿਸ ਡਿਪਾਰਟਮੈਂਟ ਪਰ ਦਰ ਪਰ ਜਿਹੜਾ ਉਹ ਆਪਣਾ ਜਿਹੜੀਆਂ ਕਈ ਬੇਨਿਯਮੀਆਂ, ਜਿਹੜਾ ਹਿੰਡਨਬਰਗ ਦੀ ਰਿਪੋਰਟ ਵੀ ਸਾਹਮਣੇ ਆਈ ਸੀ, ਉਸ ਤੋਂ ਬਾਅਦ ਹੁਣ ਜਸਟਿਸ ਡਿਪਾਰਟਮੈਂਟ ਨੇ ਦੋਸ਼ ਲਾਏ ਆ। ਸੋ ਕਈ ਤਰ੍ਹਾਂ ਦੀਆਂ ਜਿਹੜੇ ਹੇਰਾਫੇਰੀਆਂ ਕਥਿਤ ਤੌਰ ਤੇ ਆਪਾਂ ਕਹਿ ਸਕਦੇ ਹਾਂ ਜਾਂ ਜਿਹੜੇ ਕੰਟਰੈਕਟ ਲੈ ਕੇ ਰਿਸ਼ਵਤ ਲੈਣ ਜਾਂ ਦੇਣ ਦੇ ਮਾਮਲੇ ਦੇ ਵਿੱਚ ਜਿਹੜੇ ਨਾਂ ਸਾਹਮਣੇ ਆ ਰਿਹਾ, ਉਹਦੇ ਕਰਕੇ ਜਿਹੜੇ ਵੱਡੇ ਸ਼ੇਅਰ ਪਿੱਛੇ ਜੇ ਡਿੱਗੇ ਵੀ ਹੈਗੇ ਸੀਗੇ।
ਹਾਂਜੀ।
ਲੇਕਿਨ ਮੁੱਖ ਰੂਪ ਦੇ ਜੋ ਵਪਾਰੀ ਜਿਹੜੇ ਆ, ਬਿਜ਼ਨਸਮੈਨ, ਉਹ ਭਾਰਤੀ ਮੂਲ ਦੇ ਆ ਜੀ। ਭਾਰਤ ਦੇ ਇੱਕ ਵੱਡੇ ਆਪਾਂ ਕਹਿ ਸਕਦੇ ਕਿਹੜਾ ਇਕਨੋਮੀ ਦਾ ਇੱਕ ਪੋਲ ਹੈਗੇ ਆ, ਬੈਂਕ ਜਾਂ ਆਪਾਂ ਕਹਿ ਸਕਦੇ ਆ ਪੂਲ ਹੁੰਦੇ ਆ, ਉਹਨਾਂ ਕੋਲ ਹੈਗਾ ਅੱਜ ਦੀ ਡੇਟ ਦੇ ਵਿੱਚ। ਇਹ ਵੀ ਕਿਹਾ ਜਾਂਦਾ ਕਿ ਜਿਹੜੀ ਅੱਜ ਦੀ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਦੀ ਸਰਕਾਰ ਆ ਜਾਂ ਬੀਜੇਪੀ ਦੀ ਸਰਕਾਰ ਆ, ਮੁੱਖ ਇੱਕ ਡੀਪ ਸਟੇਟ ਦੇ ਰੂਪ ਵਿੱਚ ਜਿਹੜਾ ਅਡਾਨੀ ਗਰੁੱਪ ਆ, ਉਹ ਵੀ ਨਾਲ ਉਹਨਾਂ ਦੇ ਨਾਲ ਪਾਲਿਸੀ ਮੇਕਿੰਗ ਦੇ ਵਿੱਚ ਹੈਗਾ ਆ। ਉਹਨਾਂ ਹਾਲਤਾਂ ਦੇ ਵਿੱਚ ਅਮਰੀਕਾ ਦੇ ਵਿੱਚ ਤੇ ਉਹ ਰਿਲਾਈ ਕਰ ਰਿਹਾ, ਲੇਕਿਨ ਮੁੱਖ ਰੂਪ ਵਿੱਚ ਬਿਜ਼ਨਸਮੈਨ ਜਿਹੜੇ ਆ, ਉਹ ਐਸਟੈਬਲਿਸ਼ਮੈਂਟ, ਉਹ ਭਾਰਤ ਦੇ ਹੈਗੇ ਆ ਜੀ।
ਬਿਲਕੁਲ ਜੀ, ਹਾਂਜੀ। ਸੋ ਜੀ ਆਪਾਂ ਗੱਲ ਕਰ ਰਹੇ ਹਾਂ ਜਿਹੜੀ ਪੀਲ ਰੀਜਨ 'ਚ ਟੈਕਸਾਂ 'ਚ ਕੀਤਾ ਜਾ ਰਿਹਾ ਵਾਧਾ ਲੋਕਾਂ ਨੂੰ ਕਿਵੇਂ ਪ੍ਰਭਾਵਿਤ ਕਰੇਗਾ। ਗੁਰਮੁਖ ਜੀ, ਇੱਕ ਵਾਰੀ ਥੋੜਾ ਜਿਹਾ ਇਹਦੇ ਬਾਰੇ ਸਾਨੂੰ ਦੱਸਿਆ ਜਾਵੇ ਸੰਖੇਪ ਦੇ ਵਿੱਚ, ਕਿਉਂਕਿ ਹੁਣ ਜਿਹੜੇ tax ਨੇ ਇੱਕਦਮ ਇਹਨਾਂ ਨੇ ਹੁਣ ਵਾਧਾ ਕਰ ਰਹੇ ਨੇ, ਚਾਹੇ ਉਹ ਪ੍ਰਾਪਰਟੀ tax ਹੋ ਗਿਆ, ਚਾਹੇ ਆਪਣੇ ਇੰਸ਼ੋਰੈਂਸ ਦੇ ਰਿਲੇਟਡ ਕੁਝ ਹੋ ਗਿਆ, ਜਾਂ ਫਿਰ ਕੋਈ ਹੋਰ tax ਬਾਰੇ ਵੀ। ਹਾਂਜੀ, ਤੁਸੀਂ ਉਹਦੇ ਬਾਰੇ ਦੱਸੋ।
ਤਨਵੀਰ, 2025 ਜਿਹੜਾ ਪੀਲ ਰੀਜਨ ਦਾ ਬਜਟ ਆ, ਉਹ ਪ੍ਰਪੋਜ਼ ਕੀਤਾ ਗਿਆ ਜੀ। ਉਹਦੇ ਵਿੱਚ ਆਪਣੇ ਤਿੰਨ ਸ਼ਹਿਰ ਆਉਂਦੇ ਆ, ਮਿਸੀਸਾਗਾ, ਬਰੈਂਪਟਨ ਤੇ ਕੈਲਡਨ। ਇਹਦੇ ਵਿੱਚ ਦੋ ਤਰ੍ਹਾਂ ਦੇ ਜਿਹੜੇ ਵਾਧੇ ਆ ਦਰਜ ਕਰਨ ਦੀ ਗੱਲਬਾਤ ਕੀਤੀ ਗਈ ਹੈ। ਇੱਕ ਹੈਗਾ ਪ੍ਰਾਪਰਟੀ tax ਦਾ, ਦੂਜਾ ਹੈਗਾ ਯੂਟਿਲਿਟੀ tax. ਜਿਹੜਾ ਪ੍ਰਾਪਰਟੀ tax ਵਧਾਉਣ ਦੀ ਗੱਲ ਕੀਤੀ ਗਈ ਹੈਗਾ 5.5% ਤੇ ਜਿਹੜਾ ਯੂਟਿਲਿਟੀ tax ਆ ਉਹ 5.9% ਜਿਹੜਾ ਆ। ਇਹ ਜਿਹੜਾ ਰੈਜ਼ੀਡੈਂਸ਼ੀਅਲ ਤੇ ਕਮਰਸ਼ੀਅਲ ਜਿਹੜਾ ਵੱਖ-ਵੱਖ ਤੌਰ ਦੇ ਉੱਪਰ ਆ। ਇਹ ਹਮੇਸ਼ਾ ਗੱਲ ਚਰਚਾ 'ਚ ਰਹੀ ਆ ਕਿ ਜਿਹੜੇ ਟੈਕਸਾਂ 'ਚ ਵਾਧਾ ਲਗਾਤਾਰ ਹੁੰਦਾ ਹੈ। ਇਹ ਵੀ ਮੰਨਿਆ ਜਾਂਦਾ ਕਿ ਜਿਹੜੇ ਚਾਹੇ ਪੀਲ ਰੀਜਨ ਜਿਹੜੀਆਂ ਮਿਊਨਿਸਪੈਲਿਟੀਆਂ ਹੈਗੀਆਂ ਨੇ ਜਾਂ ਫਿਰ Ontario ਗਵਰਨਮੈਂਟ ਆ, ਪ੍ਰੋਵਿੰਸ਼ੀਅਲ ਗਵਰਨਮੈਂਟ ਨੇ ਜਾਂ ਫਿਰ ਫੈਡਰਲ ਗਵਰਨਮੈਂਟ ਆ, ਇਹ ਇੱਥੇ ਕੈਲਕੂਲੇਟਰ ਬੇਸਡ ਸਰਕਾਰਾਂ ਜਿਹੜੀਆਂ ਉਸ ਬਿਹਾਫ ਨਾਲ ਕੰਮ ਕਰਦੀਆਂ। ਭਾਵ ਹੈ ਕਿ ਬਹੁਤ ਜ਼ਿਆਦਾ ਟੈਨਸ਼ਨ ਇਸ ਗੱਲ ਦੀ ਨਹੀਂ ਹੁੰਦੀ ਕਿ ਕਿੱਦਾਂ ਸੋਰਸ ਜੁਟਾਏ ਜਾਣੇ ਆ। ਜੇ ਖਰਚੇ ਵੱਧਦੇ ਆ ਤਾਂ ਫਿਰ ਦੂਜੇ ਪਾਸੇ ਕੈਲਕੂਲੇਸ਼ਨ ਲਾਈ ਜਾਂਦੀ ਕਿ ਕਿੰਨੇ tax ਹੋਰ ਲਾਉਣੇ ਪੈਣੇ ਆ। ਉਹਨਾਂ ਹਾਲਤਾਂ ਦੇ ਵਿੱਚ ਇੱਕ ਵੱਡਾ ਹੀ ਇੱਕ ਸਿਸਟਮ ਹੁੰਦਾ ਇੱਥੇ ਕਿ ਜਿੰਨੇ ਖਰਚੇ ਵਧੇ ਆ, ਉਹਦੇ ਅਕੋਰਡਿੰਗਲੀ ਉਹਨਾਂ ਖਰਚਿਆਂ ਨੂੰ ਮੀਟ ਕਰਨ ਵਾਸਤੇ, ਐਕਸਪੈਂਡੀਚਰ ਨੂੰ ਜਿਹੜਾ ਡੀਲ ਕਰਨ ਵਾਸਤੇ ਜਿਹੜੇ tax ਆ ਉਹ ਇੰਨੇ ਵਧਾਉਣੇ ਪੈਣੇ ਆ, ਤਾਂ ਉਹ ਪ੍ਰਪੋਜ਼ ਕਰ ਦਿੱਤੇ ਜਾਂਦੇ ਆ। ਇਹਨਾਂ ਹਾਲਤਾਂ ਦੇ ਵਿੱਚ ਜਿਹੜਾ ਪੀਲ ਰੀਜਨ ਆ, ਇਹਨੇ ਹੁਣ 2025 ਦਾ ਜਿਹੜਾ ਬਜਟ ਹੈਗਾ, ਉਹਦੇ ਲਈ ਜਿਹੜਾ 5.5% ਪ੍ਰਾਪਰਟੀ tax ਵਾਧਾ ਰੱਖਿਆ ਗਿਆ। ਉਹਦੇ ਤਹਿਤ ਜੇ ਰੈਜ਼ੀਡੈਂਸ਼ੀਅਲ ਦਾ ਆਉਂਦਾ ਤਾਂ $321 ਹਰੇਕ ਜਿਹੜਾ ਪ੍ਰਾਪਰਟੀ ਰੈਜ਼ੀਡੈਂਸ਼ੀਅਲ ਹੈਗੀ ਆ ਉਹਦਾ ਵੱਧ ਜਾਊਗਾ। ਇਹਦੇ ਨਾਲ ਜਿਹੜਾ ਬਿਜ਼ਨਸ ਹੈਗਾ, ਜਿਹੜਾ ਵੇਰੀ ਕਰਦਾ ਹਾਲਾਂਕਿ ਬਿਜ਼ਨਸ ਦੇ ਵਿੱਚ, ਕਿਉਂਕਿ ਬਿਜ਼ਨਸ ਦੇ ਵਿੱਚ ਜਿਹੜਾ ਵੈਲਿਊਜ਼ ਹੁੰਦੀ ਆ ਬਹੁਤ ਉੱਪਰ ਥੱਲੇ ਹੁੰਦੀਆਂ ਨੇ, ਭਾਵ ਹੈ ਕਿ ਉਹਨਾਂ ਦਾ ਰੇਂਜ ਹੁੰਦੀ ਆ ਕਾਫੀ ਉੱਪਰ ਥੱਲੇ ਹੁੰਦੀ ਆ, ਲੇਕਿਨ ਐਵਰੇਜ ਜਿਹੜਾ $564 ਉਹਦਾ ਵਧੂਗਾ। ਇਸੇ ਤਰ੍ਹਾਂ ਜਿਹੜਾ ਯੂਟਿਲਿਟੀ ਬਿੱਲ ਹੈਗੇ ਆ ਉਹਨਾਂ ਦਾ ਵੀ ਤਨਵੀਰ 5.9% ਦਾ ਵਾਧਾ ਕੀਤਾ ਗਿਆ। ਤੇ ਰੈਜ਼ੀਡੈਂਸ਼ੀਅਲ ਦੇ ਵਿੱਚ ਸਾਲਾਨਾ $62 ਤੇ ਕਮਰਸ਼ੀਅਲ $118। ਇਹ ਜਿਹੜੇ ਵਾਧੇ ਜਿਹੜੇ ਆ ਇਹਨਾਂ ਦੀ ਗੱਲਬਾਤ ਕੀਤੀ ਗਈ ਆ। ਆਪਾਂ ਇਹ ਵੀ ਦੱਸ ਦਿੰਦੇ ਆ ਕਿ ਇਹ ਕੱਲ੍ਹ ਇੱਕ ਕਾਲਰ ਵੀ ਆਏ ਸੀ, ਕਹਿੰਦੇ ਕਿ ਵਾਧਾ ਜਿਹੜਾ ਸੀਗਾ ਵੀ ਲੰਬਾ ਸਮਾਂ ਨਹੀਂ ਕੀਤਾ ਗਿਆ, ਪਰ ਇਹ ਗੱਲ ਤੱਥ ਆਧਾਰਿਤ ਨਹੀਂ ਹੈਗੀ। ਜੇ ਤੁਸੀਂ ਆਪਣਾ ਪ੍ਰਾਪਰਟੀ tax ਦੇਖੋਗੇ ਤੇ ਪਿਛਲੇ ਲੰਮੇ ਸਮੇਂ ਤੋਂ ਜਿਹੜਾ ਆ ਪ੍ਰਾਪਰਟੀ ਜਿਹੜਾ ਬਿੱਲ ਜਿਹੜਾ ਆਉਂਦਾ ਸਾਨੂੰ, ਉਹਦੇ 'ਚ ਵਾਧਾ ਲਗਾਤਾਰ ਜਾਰੀ ਆ।
ਹਾਲਾਂਕਿ ਜਿਹੜਾ ਸਾਡਾ ਪ੍ਰਾਪਰਟੀ tax ਹੈਗਾ, ਉਹਦੇ ਵਿੱਚ ਕਈ ਪਾਸੇ ਜਿਹੜਾ ਖਰਚੇ ਜਾਂਦੇ ਆ। ਬੈਕ ਸਾਈਡ ਉੱਪਰ ਲਿਖਿਆ ਹੁੰਦਾ ਕਿ ਕਿਸ ਕਿੰਨਾ ਪਰਸੈਂਟ ਕਿਸ ਪਾਸੇ ਜਾਣਾ ਹੈਗਾ, ਔਰ ਇਹ ਜ਼ਰੂਰੀ ਵੀ ਹੁੰਦਾ, ਆਪਾਂ ਇਹ ਕਹਿ ਸਕਦੇ ਹਾਂ। ਲੇਕਿਨ ਇਹ ਵੀ ਗੱਲ ਹੈਗੀ ਆ ਕਿ ਅੱਜ ਦੀ ਡੇਟ ਦੇ ਵਿੱਚ ਇਹ ਪ੍ਰਾਪਰਟੀ tax ਜਿਹੜਾ ਖਾਸ ਤੌਰ GTA ਖੇਤਰ, ਪੀਲ ਰੀਜਨ ਦੇ ਖੇਤਰ ਦੇ ਵਿੱਚ ਸਭ ਤੋਂ ਜ਼ਿਆਦਾ ਹੈਗਾ, ਬਹੁਤ ਜ਼ਿਆਦਾ ਹੈਗਾ ਪ੍ਰਾਪਰਟੀ tax. ਹੁਣ ਇਹ ਜਿਹੜਾ ਪਿੰਚ ਕਰਨ ਲੱਗ ਗਿਆ ਹਰੇਕ ਬੰਦੇ ਨੂੰ। ਜੇ ਆਪਾਂ ਐਵਰੇਜ 1 ਮਿਲੀਅਨ ਜਾਂ ਜਿੱਦਾਂ ਇਹ ਐਵਰੇਜ ਲਾਉਂਦੇ ਆ 5 ਤੋਂ 7 ਲੱਖ ਘਰ ਦੀ, ਤਾਂ 8 ਤੋਂ 9,000 ਡਾਲਰ ਜਿਹੜਾ ਪ੍ਰਾਪਰਟੀ tax ਜਿਹੜਾ ਉਹ ਚਲੇ ਗਿਆ। ਗੱਲ ਇਹ ਨਹੀਂ ਹੈਗੀ ਕਿ ਵਾਧਾ ਕਿਉਂ ਕੀਤਾ ਗਿਆ ਆ, ਖਰਚਿਆਂ ਨੂੰ ਮੀਟ ਕਰਨ ਵਾਸਤੇ ਕੀਤਾ ਜਾਂਦਾ, ਪਰ ਜੇ ਇਦਾਂ ਹੀ ਵਾਧਾ ਜਾਰੀ ਰਿਹਾ ਤਾਂ ਆਉਣ ਵਾਲੇ 5 ਜਾਂ 7 ਸਾਲਾਂ ਦੇ ਵਿੱਚ ਤੁਹਾਡਾ ਪ੍ਰਾਪਰਟੀ tax ਕਿੱਥੇ ਹੋਊਗਾ? ਇਹ ਸਾਡੇ ਸਰੋਤੇ ਵੀ ਦੱਸ ਸਕਦੇ ਆ ਕਿ ਕੀ ਜੈਨੂਇਨਟੀ ਇਹੀ ਤਰੀਕਾ ਹੈਗਾ ਜਾਂ ਜਿਹੜਾ ਸੋਰਸ ਇਹੀ ਹੁੰਦੇ ਆ। ਵੈਸੇ ਸਿਟੀ ਕੋਲ ਸੋਰਸ ਜਿਹੜੇ ਆ ਪ੍ਰਾਪਰਟੀ tax ਮੇਨ ਹੀ ਹੁੰਦਾ, ਲੇਕਿਨ ਇਹ ਤੋਂ ਇਲਾਵਾ ਹੋਰ ਵੀ ਇਹ ਸੋਰਸ ਜਿਹੜਾ ਸਿਟੀ ਕੋਲ ਹੁੰਦੇ ਆ, ਕਮਰਸ਼ੀਅਲ ਲੈਵਲ ਤੇ ਆਪਾਂ ਖਾਸ ਤੌਰ ਤੇ ਕਹਿ ਸਕਦੇ ਆ। ਲੇਕਿਨ ਰੈਜ਼ੀਡੈਂਸ਼ੀਅਲ ਜਿਹੜਾ ਪ੍ਰਾਪਰਟੀ tax ਆ, ਉਹਨੂੰ ਵਧਾਉਣਾ ਕਿੰਨਾ ਕੁ ਜਾਇਜ਼ ਆ, ਸਾਡੇ ਸਰੋਤੇ ਦੱਸ ਸਕਦੇ ਆ। ਤਨਵੀਰ ਜੀ।
ਬਿਲਕੁਲ ਜੀ। ਸੋ ਸਾਡੇ ਨਾਲ ਕਾਲਰਸ ਹੋਰ ਵੀ ਹੈਗੇ ਨੇ, ਅਸੀਂ ਉਹਨਾਂ ਨੂੰ ਕਰਦੇ ਹਾਂ ਔਨ ਏਅਰ। ਗੁਰਜੀਤ ਜੀ, ਤੁਸੀਂ ਔਨ ਏਅਰ ਹੋ। ਸਤਿ ਸ਼੍ਰੀ ਅਕਾਲ ਜੀ।
ਹਾਂਜੀ ਤਨਵੀਰ ਜੀ, ਸਤਿ ਸ੍ਰੀ ਅਕਾਲ।
ਹਾਂਜੀ।
ਭਾਜੀ, ਆਪਣੇ ਵੈਨਕੂਵਰ ਸਾਹਮਣੇ ਅਖਬਾਰ ਨੇ ਖਬਰ ਛਾਪੀ ਆ, ਆਪਣੇ ਇੱਕ ਰੇਡੀਓ ਹੋਸਟ ਦਾ ਭਰਾ ਸੀ ਉਹ ਲਾਸਟ ਗੋਡ ਥਿੰਦ ਆ ਦਲਜੀਤ, ਉਹ ਬੈਂਕਰਪਟ ਹੋਇਆ, 17 ਮਿਲੀਅਨ ਡਾਲਰ CRA ਦਾ ਉਹਦੇ ਵੱਲੋਂ ਦੇਣਦਾਰੀਆਂ, ਉਹ ਬਿਲਡਿੰਗਾਂ ਹੀ ਉਹਦੀਆਂ ਪਤਾ ਨਹੀਂ ਕਿੰਨੀਆਂ 25-30 ਬਿਲਡਿੰਗਾਂ ਬੈਂਕਰਪਟ ਹੋ ਗਈਆਂ। ਭਾਜੀ, ਉਹ ਤਾਂ ਰੇਡੀਓ ਤੇ ਬਹਿ ਕੇ 3-3 ਘੰਟੇ ਕਹਿੰਦੇ ਸੀ ਲੋਕਾਂ ਨੂੰ ਅਸੀਂ ਤੁਹਾਨੂੰ ਅਮੀਰ ਕਰ ਦੇਣਾ। ਇਹ ਤਾਂ ਆਪ ਹੀ ਭਾਜੀ ਠੂਠਾ ਫੜ ਕੇ ਬਹਿ ਗਏ ਮਿੰਟਾਂ 'ਚ, ਦਿਨਾਂ 'ਚ ਹੀ। ਇੱਕ ਤਾਂ ਇਹਦੇ ਬਾਰੇ ਦੱਸਿਓ ਜੀ, ਉਹ ਬਹੁਤ ਤਕੜਾ ਕਹਿੰਦੇ ਕਾਫੀ ਲੋਕਾਂ ਨੂੰ ਝਟਕਾ ਲੱਗਾ ਉੱਥੇ। ਦੂਜਾ ਭੈਣ ਜੀ, ਜਿਹੜੀ ਤੁਸੀਂ ਗੱਲ ਕਰਦੇ ਨਾ ਪ੍ਰਾਪਰਟੀ tax ਦੀ, ਜਦੋਂ ਨਿੱਕੀ ਕੌਰ ਮੇਅਰ ਲਈ ਖੜੀ ਸੀ ਨਾ, ਉਹਨੇ ਇਹ ਗੱਲਾਂ ਕਲੀਅਰ ਕੀਤੀਆਂ ਸੀ ਏਅਰ ਤੇ ਆ ਕੇ ਇੱਥੇ ਰੇਡੀਓ ਤੇ। ਫਿਰ ਤੁਸੀਂ ਪੰਜਾਬੀਓ ਪਛਤਾਉਂਗੇ, ਗੱਲ ਮੇਰੀ ਯਾਦ ਰੱਖਿਓ। ਫਿਰ ਇਹ ਪ੍ਰਾਪਰਟੀ tax ਆ ਜਿਹੜਾ ਹਰੇਕ ਸਾਲ ਵਧਣਾ। ਤਨਵੀਰ ਜੀ, ਜਦੋਂ ਮੈਂ 2018 'ਚ ਇੱਥੇ ਮੂਵ ਹੋਇਆ ਸੀ ਘਰ 'ਚ ਨਾ, ਇੱਥੇ $6500 ਸੀ, ਇਸ ਵੇਲੇ $8700 ਹੋਏ ਆ। ਇਹ ਹਰੇਕ ਸਾਲ ਵਧਾਉਂਦੇ ਆ, ਇਦਾਂ ਨਹੀਂ ਕਿ ਨਹੀਂ ਵਧਾਉਂਦੇ। ਹੁਣ $662 ਟੋਟਲ ਵਧਣਾ, ਹੁਣ ਇਹ ਸਕੁਏਅਰ ਫੁੱਟ ਦੇ ਹਿਸਾਬ ਨਾਲ ਵਧਣਾ। ਹੁਣ ਜਿਹਦੇ ਕੋਲ ਸਕੁਏਅਰ ਫੁੱਟ ਘੱਟ ਆ ਉਹਦਾ 300, 400, 500 ਵੀ ਵਧ ਸਕਦਾ ਨਾ। ਬਾਕੀ ਭਾਜੀ, ਇਹਨਾਂ ਨੇ ਦੀਵਾਲੀ ਤੇ ਮਿਲੀਅਨ ਡਾਲਰ ਲਾਤਾ, ਮੇਰਾ ਦੀਵਾਲੀ ਨਾਲ ਕੀ ਲੈਣਾ ਦੇਣਾ ਹੈ? ਮੇਰਾ ਪ੍ਰਾਪਰਟੀ tax ਕੱਲ੍ਹ ਵਧਾ ਰਹੇ ਆ। ਜੇ ਕਿਸੇ ਨੇ ਆਪਣਾ ਦਿਨ ਸੌ ਕੋਈ ਪ੍ਰੋਗਰਾਮ ਮਨਾਉਣਾ, ਉਹ ਆਪਣਾ ਵੱਖਰਾ, ਸਾਡੇ ਜਿੱਦਾਂ ਆਪਣੇ ਵਿਸਾਖੀ ਮਨਾਉਂਦੇ ਆ, ਸਿੱਖ ਆਪਣੇ ਦਮ ਤੇ ਮਨਾਉਂਦੇ ਆ। ਜੇ ਇਹਨਾਂ ਦਾ ਦਮ ਹੈਗਾ, ਆਪਣੇ ਦਮ ਤੇ ਦੀਵਾਲੀ ਪਾਰਕ ਲੈ ਕੇ ਮਨਾ ਲੈਣ। ਸਿਟੀ ਨੇ ਸਾਡਾ ਮਿਲੀਅਨ ਡਾਲਰ ਕੱਲ੍ਹ ਲਾਤਾ। ਪਹਿਲੀ ਗੱਲ ਤਾਂ ਮੇਅਰ ਇਹ ਜਵਾਬ ਦੇਵੇ ਆ ਕੇ ਏਅਰ ਤੇ, ਇੱਥੇ ਜਿੰਨੇ ਕੌਂਸਲ, ਰੀਜਨਲ ਕੌਂਸਲ ਇਹਨਾਂ ਦੇ ਆ ਗਏ ਇੱਥੇ। ਫਿਰ ਸਾਡਾ tax ਪੇਅਰ ਦਾ ਮਨੀ ਤੁਸੀਂ ਸਿੰਗਰਾਂ ਤੇ ਉਡਾਈ ਜਾਂਦੇ, ਦੀਵਾਲੀਆਂ ਮੇਲਿਆਂ ਤੇ ਉਡਾਈ ਜਾਂਦੇ ਆ। ਅਸੀਂ ਇੱਥੇ ਕੰਮ ਕਰ ਕਰਕੇ ਤੁਹਾਨੂੰ ਪ੍ਰਾਪਰਟੀ tax ਦਈਏ। 9-9 ਹਜ਼ਾਰ ਡਾਲਰ ਤੇ ਪਹੁੰਚ ਗਿਆ ਪ੍ਰਾਪਰਟੀ tax. 30% ਕਾਰਾਂ ਦੀ ਇੰਸ਼ੋਰੈਂਸ ਵੱਧ ਗਈ ਆ। ਲੋਕਾਂ ਨੇ ਤਾਂ ਸਾਈਕਲਾਂ ਤੇ ਆ ਜਾਣਾ ਇਸ ਹਿਸਾਬ ਜਿੱਦਾਂ ਇਹ ਇੰਸ਼ੋਰੈਂਸ ਵਧਾ ਰਹੇ ਆ। ਮੈਂ ਤਾਂ ਹੈਰਾਨ ਆ, ਸਿੱਧੀ 750 ਤੋਂ ਚੱਕ ਕੇ ਹਜ਼ਾਰ ਹਜ਼ਾਰ ਡਾਲਰ ਹੋ ਗਈ ਹੈ।
ਬਿਲਕੁਲ ਜੀ।
ਦੋ ਕਾਰਾਂ ਦੀ। ਬਲਜਿੰਦਰ ਭਾਜੀ ਪੈਟ ਦਾ ਆਇਆ, ਕਹਿੰਦਾ 700 ਸੀ, $1000 ਕਰਤੀ ਦੋ ਕਾਰਾਂ ਦੀ।
ਬਿਨਾਂ ਕਲੇਮ ਤੋਂ ਵੀ ਸਭ ਦੀ ਵਾਧੀ ਪਈ ਹੈ, ਬਿਲਕੁਲ, ਹਾਂਜੀ।
ਹਾਂਜੀ, ਪਰ ਹੁਣ ਦੇਖੋ ਤਨਵੀਰ ਜੀ, ਇੱਕ ਪਾਸੇ ਤਾਂ 19 ਪੇਮੈਂਟ ਆ, $1000 ਪੇਮੈਂਟ ਜਾ ਰਹੀ ਆ ਦੋ ਗੱਡੀਆਂ ਦੀ ਮੰਥਲੀ, ਦੋ ਗੱਡੀਆਂ ਦੀ $1000 ਇੰਸ਼ੋਰੈਂਸ, $2000 ਤਾਂ ਇਹੀ ਹੋ ਗਿਆ।
ਬਿਲਕੁਲ।
ਫਿਰ ਬੰਦਾ ਘਰ ਕਿੱਦਾਂ ਅਫੋਰਡ ਕਰੂਗਾ, ਆਪਣੀ ਮੌਰਗੇਜ ਕਿੱਥੋਂ ਦਊਗਾ, ਜਿਹਨਾਂ ਵਿਚਾਰਿਆਂ ਕੋਲ ਮੌਰਗੇਜ ਇੰਨੀ ਇੰਨੀ ਚੱਕੀ ਆ, ਹਨਾ?
ਨਹੀਂ ਦੇਖੋ ਜੀ, ਇਹ ਤਾਂ ਮਸਲਾ ਬਹੁਤ, ਹਾਂਜੀ, ਸੀਰੀਅਸ ਹੈਗਾ। ਹਾਂਜੀ ਗੁਰਮੁਖ ਜੀ, ਤੋਂ ਤੁਸੀਂ ਉਹਨਾਂ ਨੇ ਜੋ ਕੁਐਸਚਨ ਪੁੱਛਿਆ ਸੀ ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਤਨਵੀਰ, ਮੈਂ ਪਾਰਟਿਕੂਲਰ ਨਹੀਂ ਕਿਸੇ ਬਾਰੇ ਕਹਿੰਦਾ ਤੇ ਨਾ ਮੈਂ ਚਾਹੁੰਦਾ ਹੀ ਆ ਵੀ ਆਪਣੇ ਪਲੇਟਫਾਰਮ ਤੋਂ। ਮੈਂ ਇੱਕ ਨਾ ਖਬਰ ਇਹਦੇ ਨਾਲ ਰਿਲੇਟਡ ਸਾਂਝੀ ਕਰਨਾ ਚਾਹੁੰਦਾ ਕਿ ਜਿਹੜਾ ਟੋਰਾਂਟੋ ਹੈਗਾ, ਟੋਰਾਂਟੋ ਦੇ ਵਿੱਚ ਇੱਕ ਵੱਡੀ ਖਬਰ ਛਪੀ ਹੈ ਕਿ ਜਿਹੜੇ ਰੀਅਲ ਸਟੇਟ ਮਾਰਕੀਟ ਜਿਹੜੀ ਇਨਵੈਸਟਮੈਂਟਾਂ ਹੋਈਆਂ ਸੀਗੀਆਂ, ਕਿਵੇਂ ਉਹਦੇ ਵਿੱਚ ਜਿਹੜੀਆਂ ਇਨਵੈਸਟਮੈਂਟਾਂ ਹੋਈਆਂ ਸੀ, ਜਦੋਂ ਡਾਊਨਫਾਲ ਆਇਆ ਤਾਂ ਉਦੋਂ ਤੋਂ ਬਾਅਦ ਜਿਹੜੇ ਡਿਵੈਲਪਰ ਸੀਗੇ, ਜਿਹੜੇ ਇਨਵੈਸਟਰ ਸੀਗੇ, ਉਹ ਆਪਣੇ ਪੈਸੇ ਨੂੰ ਵਾਪਸ ਖਿੱਚਣਾ ਚਾਹੁੰਦੇ ਸੀ ਜਾਂ ਹੋਰ ਇਨਵੈਸਟ ਨਹੀਂ ਸੀ ਕਰਨਾ ਚਾਹੁੰਦੇ। ਤਾਂ ਉਹਨਾਂ ਹਾਲਤਾਂ ਦੇ ਵਿੱਚ ਇੱਕ ਵੱਡੇ ਡਿਵੈਲਪਰ ਵੱਲੋਂ ਕਿਵੇਂ ਜਿਹੜਾ ਇਟਲੀ ਬੇਸਡ ਇੱਕ ਮਾਫੀਆ ਸੀਗਾ ਉਹਦੀ ਮਦਦ ਲਈ ਗਈ, ਜਿਹੜੇ ਇਨਵੈਸਟਰ ਸੀਗੇ ਉਹਨਾਂ ਨੂੰ ਧਮਕੀਆਂ ਦਵਾਈਆਂ ਗਈਆਂ। 30 ਮਿਲੀਅਨ ਦੇ ਕਰੀਬ ਜਿਹੜੀ ਸੀ ਇਨਵੈਸਟਮੈਂਟ ਸੀਗੀ ਉਹਨੂੰ ਹੋਰ ਸ਼ੋਰ ਕਰਨ ਵਾਸਤੇ ਮਾਫੀਆ ਦੀ ਜਿਹੜੀ ਆ ਇਹ ਮਦਦ ਲਈ ਗਈ। ਹਾਲਾਂਕਿ ਇਹਦੀਆਂ ਗ੍ਰਿਫਤਾਰੀਆਂ ਹੋ ਗਈਆਂ ਸੀਗੀਆਂ ਕੁਝ ਸਮਾਂ ਪਹਿਲਾਂ। ਜਿਹੜੀ ਇਹਦੀ ਜਿਹੜਾ ਸਾਹਮਣੇ ਸਬੰਧ ਜਿਹੜੇ ਸਾਹਮਣੇ ਆਈ ਆ, ਇੱਕ ਵੱਡਾ ਰੌਲਾ ਪਿਆ ਹੋਇਆ, ਉਹ ਇਹ ਪਿਆ ਹੋਇਆ ਕਿ ਰੀਅਲ ਸਟੇਟ ਮਾਰਕੀਟ ਦੇ ਵਿੱਚ ਸਭ ਕੁਝ ਠੀਕ ਨਹੀਂ ਹੈਗਾ। ਭਾਵ ਕਿ ਬਹੁਤ ਸਾਰੇ ਅਰਸਨ ਦੇ ਕੇਸ ਆ, ਅੱਗਾਂ ਲੱਗੇ ਕੇਸ ਹੈ, ਉਹ ਵੀ ਅੱਗਾਂ ਲੱਗੀਆਂ ਜਾਂ ਲਗਾਈਆਂ ਗਈਆਂ ਹੋ ਸਕਦੀਆਂ ਨੇ। ਜਿਹੜੀ ਇਨਵੈਸਟਮੈਂਟ ਆ ਉਹ ਡੁੱਬਦੀ ਨਜ਼ਰ ਆਈ ਜਦੋਂ ਬਹੁਤ ਸਾਰੇ ਪਾਰਟਿਕੂਲਰ ਇੱਕ ਘਰ ਨੂੰ ਅੱਗ ਲੱਗਣ ਦੀ ਬਜਾਏ 100-100 ਘਰਾਂ ਨੂੰ ਇਕੱਠੀ ਵੀ ਅੱਗ ਲੱਗੀ ਹੈ ਇੱਥੇ, ਆਪਾਂ ਕਹਿ ਸਕਦੇ ਹਾਂ। ਹਾਂਜੀ, ਹਾਲਾਂਕਿ ਜਾਂਚ ਦਾ ਵਿਸ਼ਾ, ਆਪਾਂ ਇਹ ਨਹੀਂ ਕਹਿ ਸਕਦੇ ਕਿ ਦਾਅਵੇ ਨਾਲ ਕਿ, ਪਰ ਇਹ ਗੱਲਾਂ ਜੁੜੀਆਂ ਹੋਈਆਂ ਕਿ ਜਿਹੜੀ ਇਨਵੈਸਟਮੈਂਟ ਹੈਗੀ ਆ ਇੰਨੀ ਵੱਡੀ ਪੱਧਰ ਜਿਹੜੀ ਇਨਵੈਸਟਮੈਂਟ ਡੁੱਬਦੀ ਨਜ਼ਰ ਜਦੋਂ ਆਉਂਦੀ ਆ, ਤਾਂ ਜਦੋਂ ਦੂਜੇ ਪਾਸੇ ਕਲੋਜ਼ਿੰਗਾਂ ਸਾਹਮਣੇ ਆਈਆਂ ਹੁੰਦੀਆਂ ਜਾਂ ਅੱਗੇ ਜਾ ਨਹੀਂ ਰਿਹਾ, ਤਾਂ ਫਿਰ ਜਿਹੜੀ ਇੰਸ਼ੋਰੈਂਸ ਹੁੰਦੀ ਉਹਦੇ ਉੱਪਰ ਉਹਦਾ ਇੱਕ ਸੋਲੂਸ਼ਨ ਕੱਢ ਲਿਆ ਜਾਂਦਾ। ਸੋ ਇਹ ਇੱਕ ਜ਼ਰੂਰ ਆਪਾਂ ਕਹਿ ਸਕਦੇ ਹਾਂ, ਜਿਹੜੇ ਆਪਣੇ ਸਰੋਤੇ ਆ ਰੇਡੀਓ ਤਨਵੀਰ ਦੇ, ਜਿਹੜੇ ਸੁਣਦੇ ਹੈਗੇ ਆ ਇਸ ਗੱਲ ਨੂੰ, ਘਰ ਲੈਣਾ ਆਪਣੇ ਲਈ ਚੰਗੀ ਗੱਲ ਹੈ। ਆਪਣੀ ਛੱਤ ਲੈਣੀ ਬਹੁਤ ਚੰਗੀ ਗੱਲ ਆ, ਇਹ ਲੈ ਲੈਣੀ ਚਾਹੀਦੀ ਆ ਜੇ ਸਾਨੂੰ ਲੱਗੇ ਕਿ ਸਾਡੀ ਕਪੈਸਿਟੀ ਇੰਨੀ ਕੁ ਹੈਗੀ ਆ, ਇਹ ਕੋਈ ਮਾੜੀ ਗੱਲ
ਬਜਟ ਦੇ ਅਕੋਰਡਿੰਗ ਤੁਹਾਡਾ ਪਾਕਟ ਅਲਾਉ ਕਰਦੀ ਹੈ ਜੀ। ਘਰ ਲੈਣਾ ਮਾੜੀ ਚੀਜ਼ ਨਹੀਂ ਹੈ, ਬਟ ਕਹਿ ਲਓ ਵੀ ਜੇ ਤੁਹਾਡੀ ਓਨੀ ਸੈਲਰੀ ਨਹੀਂ ਹੈਗੀ, ਪਰ ਉਹ ਤੋਂ ਵੱਧ ਤੁਸੀਂ ਅੱਗੇ ਚੜ੍ਹ ਕੇ ਮੌਰਗੇਜ ਜਾਂ ਪੇ ਕਰਨਾ ਤੁਸੀਂ ਨਹੀਂ ਕਰ ਪਾ ਰਹੇ ਇਨ ਫਿਊਚਰ, ਉਹ ਵੀ ਇੱਕ ਸਿਆਣੀ ਸਲਾਹ ਨਹੀਂ ਹੁੰਦੀ ਹੈ ਨਾ, ਉਹ ਚੀਜ਼ ਸਹੀ ਨਹੀਂ। ਹਾਂਜੀ।
ਬਿਲਕੁਲ, ਜਿਹੜੀ ਇਨਵੈਸਟਮੈਂਟ ਦੀ ਗੱਲ ਹੈ ਉਹ ਆਮ ਬੰਦਾ ਜਿਹੜਾ ਇਨਵੈਸਟਰ ਕਦੇ ਵੀ ਨਹੀਂ ਹੁੰਦਾ। ਆਮ ਬੰਦਾ ਜਿਹੜਾ ਇਨਵੈਸਟਰ ਕਦੇ ਵੀ ਇਨਵੈਸਟਰ ਨਹੀਂ ਹੋ ਸਕਦਾ ਇੰਨੇ ਵੱਡੇ ਪਦ, ਉਹ ਛੋਟੀਆਂ ਬਚਤਾਂ ਦਾ ਇਨਵੈਸਟਰ ਹੁੰਦਾ ਆਮ ਬੰਦਾ। ਜਦੋਂ ਆਪਾਂ ਇਹ ਕਹਿ ਸਕਦੇ ਇੱਕ ਤੋਂ ਬਾਅਦ ਤੀਜਾ ਘਰ, ਦੂਜਾ ਘਰ, ਫਿਰ ਤੀਜਾ ਘਰ, ਫਿਰ ਚੌਥਾ ਘਰ, ਅੱਜ ਫਿਰ ਉਹੀ ਪ੍ਰੋਸੈਸ ਚੱਲੂਗਾ ਆਉਣ ਵਾਲੇ 6 ਮਹੀਨਿਆਂ ਦੇ ਵਿੱਚ।
ਚਾਹੇ ਕਿ ਇੰਟਰਸਟ ਰੇਟ ਹਾਲੇ ਓਨੇ ਹੀ ਆਏ ਆ, ਪ੍ਰਾਪਰਟੀ ਦਾ ਰੇਟ ਕੋਈ ਨਹੀਂ ਵਧਿਆ ਹੈਗਾ, ਉੱਥੇ ਹੀ ਡਾਊਨ ਖੜੀ ਆ। ਲੇਕਿਨ ਬਹੁਤ ਸਾਰੇ ਆਪਣੇ ਚੰਗੇ ਮਾੜੇ ਵੀਰ ਜਿਹੜੇ ਆ ਇਸ ਮਾਰਕੀਟ 'ਚ ਹੈਗੇ ਆ, ਉਹਨਾਂ ਨੇ ਇਹਨਾਂ ਗੱਲਾਂ ਸਲਾਹਾਂ ਦੇਣੀਆਂ ਇਨਵੈਸਟਮੈਂਟ ਦੀਆਂ। ਇਨਵੈਸਟਮੈਂਟ ਆਮ ਬੰਦਾ ਨਾ ਕਰੇ ਉਹਨਾਂ ਹਾਲਤਾਂ ਦੇ ਵਿੱਚ ਜਦੋਂ ਉਹਦੀ ਕਪੈਸਿਟੀ ਇਹ ਇਸ ਵਾਸਤੇ ਨਹੀਂ ਹੈਗੀ ਕਿ ਉਹ ਮਾੜਾ ਟਾਈਮ ਕੱਢ ਸਕੂਗਾ। ਇਨਵੈਸਟਰ ਰੀਅਲ 'ਚ ਇਨਵੈਸਟਮੈਂਟ ਉਹੀ ਇਨਵੈਸਟਰ ਉਹੀ ਹੁੰਦਾ ਜਿਹੜਾ ਆਪਣੇ ਮਾੜੇ ਟਾਈਮ ਨੂੰ ਕੱਢ ਕੇ ਚੰਗੇ ਟਾਈਮ ਦੁਬਾਰਾ ਚੱਲ ਜੇ ਤੇ ਫੇਰ ਉਹਦੇ ਚੋਂ ਦੁਬਾਰਾ ਆਪਣਾ ਜਿਹੜਾ ਬੈਨੀਫਿਟ ਲੈ ਸਕੇ। ਸੋ ਤਨਵੀਰ, ਇਹੀ ਗੱਲਾਂ ਹੈਗੀਆਂ। ਪਾਰਟਿਕੂਲਰ ਆਪਾਂ ਕਿਸੇ ਨੂੰ ਨਾ ਨਿਸ਼ਾਨਾ ਬਣਾਉਣ ਦੀ ਬਜਾਏ ਓਵਰਆਲ ਆਪਾਂ ਇੱਕ ਮੈਸੇਜ ਜ਼ਰੂਰ ਦਿੰਦੇ ਆ ਕਿ ਇਹੋ ਜਿਹੇ ਲੋਕਾਂ ਤੋਂ ਸਤਰਕ ਰਹਿਣ ਦੀ ਲੋੜ ਹੈ। ਕਈ ਖਬਰਾਂ ਆਪਾਂ ਸਾਂਝੀਆਂ ਕੀਤੀਆਂ ਰੀਅਲ ਸਟੇਟ ਨਾਲ ਜੁੜੀਆਂ ਹੋਈਆਂ ਤੇ ਹਰ ਚੀਜ਼ ਨੂੰ ਅਸ਼ੋਰ ਕਰਨ ਦੀ ਲੋੜ ਹੈ ਤੇ ਆਪਣੇ ਪੈਰ ਪਸਾਰਨ ਤੋਂ ਪਹਿਲਾਂ ਪੈਰਾਂ ਦੀ ਜਿਹੜੀ ਆ ਪਕਿਆਈ ਆ ਜਿਹੜੀ ਆ ਉਹ ਵੀ ਜ਼ਰੂਰੀ ਆ।
ਬਿਲਕੁਲ ਜੀ, ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਗੁਰਮੁਖ ਜੀ।